ਤਾਲੇ ਟੁੱਟੇ ਨਾ ਗੁਲਾਮੀਆਂ ਦੇ, ਤਾਲੇ ਟੁੱਟੇ ਨਾ ਗੁਲਾਮੀਆਂ ਦੇ, ਦੇਸ਼ ਉਵੇਂ ਹੀ ਅੱਜ ਮੁਥਾਜ ਰਹਿੰਦਾ, ਦੇਸ਼ ਉਵੇਂ ਹੀ ਅੱਜ ਮੁਥਾਜ ਰਹਿੰਦਾ। ਨੌਵੇਂ ਗੁਰੂ, ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ, ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ, ਤੇ ਜੰਜੂ ਲਾਉਣ ਦਾ ਅੱਜ ਰਿਵਾਜ ਨਾ ਰਹਿੰਦਾ, ਤੇ ਜੰਜੂ ਲਾਉਣ ਦਾ ਅੱਜ ਰਿਵਾਜ ਨਾ ਰਹਿੰਦਾ। ਦਸਮ ਪਿਤਾ ਸਰਬੰਸ ਵਾਰ ਦੇਣਾ, ਦਸਮ ਪਿਤਾ ਸਰਬੰਸ ਵਾਰ ਦੇਣਾ, ਤੇ ਅਮਰ ਅੱਜ ਵੀ ਮੁਗਲ ਦਾ ਰਾਜ ਰਹਿੰਦਾ, ਅਮਰ ਅੱਜ ਵੀ ਮੁਗਲ ਦਾ ਰਾਜ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ, ਤੇਰੇ ਵਰਗਾ ਕੋਈ ਨਾ ਬਲੀਦਾਨ ਦਾ ਦਾਤਾ। ਦਿੱਲੀ ਦੇ ਵਿੱਚ ਪਿਤਾ ਗਵਾਇਆ, ਠੰਡੇ ਬੁਰਜ ਵਿੱਚ ਮਾਤਾ। ਵੱਡੇ ਪੁੱਤਰ ਚਮਕੌਰ ਵਿੱਚ ਵਾਰੇ, ਛੋਟੇ ਵਿੱਚ ਦਰਬਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰੰਪਾਰ। ਕੱਲੇ ਸ਼ਹੀਦਾਂ ਤੁਸੀਂ ਲੱਖਾਂ ਨਾਲ ਲੜਾਇਆ, ਪਾਣੀ ਪਾਣੀ ਹੋ ਗਈ ਲੈ ਕੇ ਜ਼ਾਲਮ ਦੀ ਤਲਵਾਰ। ਧੰਨ ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰੰਪਾਰ। ਐ ਭਾਰਤ ਦੀ ਧਰਤੀ ਤੁਹਾਡੇ ਗੀਤ ਰਹੇਗੀ ਗਾਉਂਦੀ, ਹਸ਼ਰ ਤੇ ਸਰਹੰਦ ਅਜੇ ਚਮਕੌਰ ਸੀਸ ਨਿਵਾਉਂਦੀ। ਪੰਥ ਖਾਲਸੇ ਦੀ ਇਹ ਸਤਵਈ ਜੈ ਜੈਕਾਰ ਬੁਲਾਉਂਦੀ। ਧੰਨ ਗੁਰੂ ਗੋਬਿੰਦ ਸਿੰਘ, ਤੇਰੀ ਮਹਿਮਾ ਅਪਰੰਪਾਰ। ਦੇਸ਼ ਕੌਮ ਤੋਂ ਹੱਸਦੇ ਹੱਸਦੇ ਵਾਰ ਦਿੱਤਾ ਪਰਿਵਾਰ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਫਤਿਹ। ਐ ਮੁਨਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਝੂਠ ਦਾ ਤੇ ਤੂੰ ਏ ਬੰਦਾ ਪੁਰਫਰੇਬ।
ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਬੁਜ਼ਦਿਲਾ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਕਾਗਜ਼ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿੱਧ ਮਗਰ ਗਮ ਭਗਤ ਦੀ।
ਤੇਰੀ ਤਸਬੀਹ ਦੇ ਨੇ ਮੁੜ ਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ।
ਐ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਚਾਹੁੰਦੀ ਜ਼ੋਰ ਗੁਰ ਗੋਬਿੰਦ ਦਾ ਅਜਮਾਵਣਾ।
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਲੇਤ ਤੂੰ ਫਿਰਦਾ ਖੁੰਡਾਈਆਂ ਲੇਤੜਾ?
ਜੋ ਖੁਦਾ ਦੇ ਨਾਮ ਤੇ ਚੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਤੂੰ ਕਲੰਕਿਤ ਕਰ ਗਈਆਂ।
ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਉਹ ਤੇ ਗੁਫ਼ਤਗੂ, ਆ ਵੇਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁੰਦੇ ਯੋਧੇ ਛਾਕਰੇ, ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁੰਦੇ ਯੋਧੇ ਛਾਕਰੇ, ਦੋਹਾਂ ਪੀਰਾਂ ਦੇ ਸੂਰਮੇ ਜਰਨੈਲ ਕਰਦੇ ਟਾਕਰੇ।
ਤੂੰ ਹੀ ਏਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਹੀ ਹੂਬਹੂ।
ਉਹ ਖੁਦਾ ਦੇ ਮੁਜਰਮਾਂ ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਹੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ।
ਆਪਣਾ ਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ, ਆ ਵਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਸੁਣਿਆ ਬੋਲੇ ਬਾਦਸ਼ਾਹ ਐ ਵਕਤ ਦੀ ਆਵਾਜ਼ ਹੈ, ਸੁਣਿਆ ਬੋਲੇ ਬਾਦਸ਼ਾਹ ਐ ਵਕਤ ਦੀ ਆਵਾਜ਼ ਹੈ, ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ਼ ਹੈ।
ਐ ਤਬਾਹੀ ਹੈ ਹੋਈ ਉਜੜੇ ਵਸਾਮਣ ਵਾਸਤੇ, ਐ ਤਬਾਹੀ ਹੈ ਹੋਈ ਰੋਂਦੇ ਹਸਾਮਣ ਵਾਸਤੇ।
ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ, ਬੁਜ਼ਦਿਲੇ ਨੇ ਉਸ ਤੋਂ ਵੱਡੀ ਹੈ ਕੋਈ ਉਸ ਦੌਰ ਵਿੱਚ।
ਕੁੰਡੀਆਂ ਜਾਂ ਤੀਰ ਮੇਰੇ ਨੇ ਖਾਨ ਨਾ ਹਰ ਖਾਨ ਨੂੰ, ਸਭ ਤੇਰੇ ਜਰਨੈਲ ਫਿਰਦੇ ਸੀ ਲੁਕਾਉਂਦੇ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਹੀ ਘਟ ਗਏ, ਡਟ ਗਏ ਮੇਰੇ ਲੜਾਕੇ ਸਿੰਘ ਚਾਹੀ ਡਟ ਗਏ।
ਉਹ ਤੇਰਾ ਖਵਾਜਾ ਜੋ ਮਰਦੂਦ ਵੱਡਾ ਸੂਰਮਾ, ਜੇ ਨਾ ਲੁਕਦਾ ਉਸ ਦਾ ਮੈਂ ਕੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜ਼ਫਰ ਸ਼ਹਾਦਤ ਦੀਆਂ ਕੁਝ ਤਰੀਕਾਂ: ਛੇ ਪੋਹ, ਸੱਤ ਪੋਹ,
ਕਿਲਾ ਛੱਡਣਾ, ਸਰਸਾ ਤੇ ਵਿਛੋੜਾ, ਸ਼ਹਾਦਤ ਵੱਡੇ ਸਾਹਿਬਜ਼ਾਦਿਆਂ ਦੀ, ਚਮਕੌਰ ਗੜ੍ਹੀ ਵਿੱਚ ਬਾਦੀ ਸਿੰਘਾਂ ਦੀ ਸ਼ਹਾਦਤ, ਦੋਹਾਂ ਦਾ ਸੰਸਕਾਰ ਅਤੇ ਸ਼ਹਾਦਤ ਬੀਬੀ ਹਰਸ਼ਰਨ ਕੌਰ, ਠੰਡੇ ਬੁਰਜ ਵਿੱਚ ਅਤੇ ਸੂਬੇ ਦੀ ਕਚਹਿਰੀ ਲੱਗੀ, ਸ਼ਹਾਦਤ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ, ਸੰਸਕਾਰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ।
ਅੱਠ ਪੋਹ, ਨੌ ਪੋਹ, ਦਸ ਪੋਹ, ਗਿਆਰਾਂ ਬਾਰਾਂ ਪੋਹ, ਤੇਰਾਂ ਪੋਹ, ਚੌਦਾਂ ਪੋਹ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਆਪ ਅਤੇ ਆਪਣੇ ਪੂਰੇ ਸਰਬੰਸ ਨੂੰ ਲੁਟਾ ਦਿੱਤਾ ਅਤੇ ਉਹਨਾਂ ਦੇ ਅੰਤਿਮ ਸ਼ਬਦ, ਜਿਹਦੇ ਵਿੱਚ ਉਹ ਉਪਦੇਸ਼, ਨਿਰਦੇਸ਼ ਅਤੇ ਸੰਦੇਸ਼ ਦੇ ਰਹੇ ਹਨ। ਬਾਣੀ ਗੁਰੂਆਂ ਦੀ ਹੈ, ਮੈਂ ਗੁਰੂ ਬਣਾ ਚੱਲਿਆ, ਤੁਹਾਨੂੰ ਹੱਸਦੇ ਵੇਖਣ ਲਈ ਮੈਂ ਸਰਬੰਸ ਲੁਟਾ ਚੱਲਿਆ, ਨਾਲ ਲੜਨ ਲਈ ਤੁਹਾਨੂੰ ਸ਼ੇਰ ਬਣਾ ਚੱਲਿਆ, ਤੁਹਾਨੂੰ ਫਤਿਹ ਮਿਲੇ ਮੈਂ ਫਤਿਹ ਲੁਟਾ ਚੱਲਿਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਭਾਵੇਂ ਹੋਰ ਸੂਬਿਆਂ ਹੋਏ, ਅਸੀਂ ਪੁੱਤਰ ਗੋਬਿੰਦ ਸਿੰਘ ਦੇ, ਨਹੀਂ ਕਮਜ਼ੋਰ ਸੂਬਿਆਂ ਹੋਏ। ਦਾਦੀ ਮਾਂ ਨੇ ਬਸ ਇੱਕੋ ਹੀ ਪਾਠ ਪੜ੍ਹਾਇਆ ਹੈ, ਦਾਦੀ ਮਾਂ ਨੇ ਬਸ ਇੱਕੋ ਹੀ ਪਾਠ ਪੜ੍ਹਾਇਆ ਹੈ, ਉਸ ਅਕਾਲ ਪੁਰਖ ਤੋਂ ਬਿਨਾ ਕਿਤੇ ਨਾ ਸੀਸ ਝੁਕਾਇਆ ਹੈ, ਉਸ ਅਕਾਲ ਪੁਰਖ ਤੋਂ ਬਿਨਾ ਕਿਤੇ ਨਾ ਸੀਸ ਝੁਕਾਇਆ ਹੈ। ਉਸ ਦਾਤੇ ਦੇ ਹੱਥ ਸਭ ਦੀ ਡੋਰ ਸੂਬਿਆ ਹੋਏ, ਉਸ ਦਾਤੇ ਦੇ ਹੱਥ ਸਭ ਦੀ ਡੋਰ ਸੂਬਿਆ ਹੋਏ। ਅਸੀਂ ਪੁੱਤਰ ਗੋਬਿੰਦ ਸਿੰਘ ਦੇ, ਨਹੀਂ ਕਮਜ਼ੋਰ ਸੂਬਿਆ ਹੋਏ, ਅਸੀਂ ਪੁੱਤਰ ਗੋਬਿੰਦ ਸਿੰਘ ਦੇ, ਨਹੀਂ ਕਮਜ਼ੋਰ ਸੂਬਿਆ ਹੋਏ। ਤਨ ਦੌਲਤ ਦੇ ਕਾਹਨੂੰ ਐਵੇਂ ਲਾਰੇ ਲਾਉਂਦਾ ਓਏ, ਤਨ ਦੌਲਤ ਦੇ ਕਾਹਨੂੰ ਐਵੇਂ ਲਾਰੇ ਲਾਉਂਦਾ ਓਏ, ਕਦੀ ਸੋਹਣੀਆਂ ਹੂਰਾਂ ਸਾਡੇ ਨਾਲ ਵਿਆਹੁੰਦਾ ਓਏ, ਕਦੀ ਸੋਹਣੀਆਂ ਹੂਰਾਂ ਸਾਡੇ ਨਾਲ ਵਿਆਹੁੰਦਾ ਓਏ। ਤੂੰ ਬੜੇ ਦਿਖਾਏ ਸਬਜ਼ ਬਾਗ ਨੇ ਹੋਰ ਸੂਬਿਆ ਓਏ, ਤੂੰ ਬੜੇ ਦਿਖਾਏ ਸਬਜ਼ ਬਾਗ ਨੇ ਹੋਰ ਸੂਬਿਆ ਓਏ, ਅਸੀਂ ਪੁੱਤਰ ਗੋਬਿੰਦ ਸਿੰਘ ਦੇ, ਨਹੀਂ ਕਮਜ਼ੋਰ ਸੂਬਿਆ ਓਏ।
ਕੋੜੀ ਚੜ੍ਹੇ। ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ। ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਸਜਾ ਕੇ ਤੁਰੇ, ਸੋਹਣੇ ਗਾਤਰੇ ਤੇ ਸ਼੍ਰੀ ਸਾਹਿਬ ਸਜਾ ਕੇ ਤੁਰੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ। ਗਾਨੇ ਗਟਾ ਦੇ ਸ਼ਹੀਦੀਆਂ ਤੇ ਜੱਚਦੇ ਬੜੇ, ਜੱਚਦੇ ਬੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਸਾਨੂੰ ਬਹੁਤੀ ਨਹੀਂ ਸ਼ਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਸ਼ਗਨਾਂ ਦੀ ਲੋੜ ਸੂਬਿਆ। ਹੁਣ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ, ਹੁਣ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ, ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਓਲਾ। ਖੜੇ ਕੰਬ ਗਏ ਜਲਾਦ, ਹੱਥੀਂ ਤਿਸ ਨੇ ਫੜੇ, ਤਿਸ ਨੇ ਫੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ, ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ। ਜਿੰਦਾਂ ਕੀਮਤੀ ਨੇ ਨੀਹਾਂ 'ਚ ਖਲੋਣ ਲੱਗੀਆਂ, ਜਿੰਦਾਂ ਕੀਮਤੀ ਨੇ ਨੀਹਾਂ 'ਚ ਖਲੋਣ ਲੱਗੀਆਂ। ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ। ਸੁੱਚਾ ਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਸੁੱਚਾ ਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਗੰਨ ਭੈੜਿਆਂ ਜਲਾਦਾਂ ਹੀਰੇ ਕੰਧਾਂ 'ਚ ਜੜੇ, ਕੰਧਾਂ 'ਚ ਜੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜ੍ਹੇ।
ਮਾਤਾ ਗੁਜਰੀ ਨਾ ਗੁਜਰੀ ਨਾ ਜਿੱਥੇ ਮੌਤ ਮਾਰੀ, ਇੱਕ ਠੰਡਾ ਸੀ ਬਰੋ ਚਿਰ ਤੋਂ ਠਾਰ
ਦੀ ਸੀ ਟਾਰੀ, ਦੋਵੇਂ ਲਾਲ ਉਹਨੇ ਬੁੱਕਲ ਚ ਲੈ ਲਏ, ਉੱਤੋਂ ਕਹਿਰ ਵਰਤਾਉਂਦੀ ਸੀਗੀ ਠੰਡ ਬਈ, ਕਹਿਰ ਵਰਤਾਉਂਦੀ ਸੀਗੀ ਠੰਡ ਬਈ। ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ।
ਸਾਊਂਡ ਆਨ ਕਰਨਾ ਅੰਦਰ ਹੀ।
ਸ਼ਿਮਲਾ ਤਾਂ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਇੱਕ ਪੈਰ ਮਹਿਲਾਂ ਤੇ ਤੇ ਇੱਕ ਤਖਤ ਤਾਜਾਂ ਦੇ, ਚਿੜੀਆਂ ਅੱਗੇ ਕਿਉਂ ਝੁਕਣਗੇ ਬੱਚੇ ਸੂਰਮਿਆਂ ਬਾਜਾਂ ਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਵੀ ਨਾ ਜਮਾ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖੀ ਦੀ ਨਾ ਮਿੱਟੀ ਵਿੱਚ ਰੋਲਦੇ ਰੋਲਦੇ। ਨਿੱਕੇ ਬੱਚਿਆਂ ਦਾ ਵੇਖ ਲਵੋ ਜਿਗਰਾ, ਸਿਰ ਕੱਟੀ ਵੀ ਨਾ ਜਮਾ ਵੀ ਨੀ ਡੋਲਦੇ। ਲਈ ਪਿਤਾ ਦਸ਼ਮੇਸ਼ ਕੋਲੋਂ ਸਿੱਖਿਆ, ਪੱਗ ਸਿੱਖੀ ਦੀ ਨਾ ਮਿੱਟੀ ਵਿੱਚ ਰੋਲਦੇ। ਜਿੰਦਾਂ ਨਿੱਕੀਆਂ ਤੇ ਹਿੰਮਤਾਂ ਨੇ ਵੱਡੀਆਂ, ਕਈ ਗਣੇ ਹੌਸਲੇ ਬੁਲੰਦ ਬਈ। ਕੌਣ ਕੌਣ ਗਿਆ ਸਰਹੰਦ ਬਈ? ਦੱਸੋ ਸ਼ਿਮਲਾ ਤੇ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਸ਼ਿਮਲਾ ਤੇ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ। ਜੇ ਬੱਚਾ ਸਕੂਲੋਂ ਘਰੇ ਲੇਟ ਕਦੋਂ ਆ ਜਾਵੇ, ਅੱਜ ਬਣ ਜਾਂਦੀ ਸਾਰੇ ਪਰਿਵਾਰ ਤੇ। ਇੱਕ ਨੀ, ਦੋ ਨੀ, ਤਿੰਨ ਨੀ, ਮੈਂ ਜਾਵਾਂ ਸਦਕੇ ਮੈਂ ਜਿਹਨੇ ਚਾਰ ਵਾਰ ਤੇ। ਮਜਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸ਼ੀਸ਼ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ। ਬੋਲੇ ਸੋ ਨਿਹਾਲ। ਜੇ ਬੱਚਾ ਸਕੂਲੋਂ ਘਰੇ ਲੇਟ ਕਦੋਂ ਆ ਜਾਵੇ, ਅੱਜ ਬਣ ਜਾਂਦੀ ਸਾਰੇ ਪਰਿਵਾਰ ਤੇ। ਇੱਕ ਨੀ, ਦੋ ਨੀ, ਤਿੰਨ ਨੀ, ਮੈਂ ਜਾਵਾਂ ਸਦਕੇ ਮੈਂ ਜਿਹਨੇ ਚਾਰ ਵਾਰ ਤੇ। ਉਹ ਘੜੀ ਚਮਕਾਰ ਦੇਵੇ ਜੰਗ ਨੂੰ, ਦੋ ਲਾਲਚਾਂ ਦੇ ਗਏ ਬਈ ਕੰਧ ਵੀ ਕੰਧ ਨੀ। ਮੈਂ ਕਿਹਾ ਸ਼ਿਮਲਾ ਤੇ ਸਾਰਿਆਂ ਨੇ ਘੁੰਮਿਆ, ਦੱਸੋ ਕੌਣ ਕੌਣ ਗਿਆ ਸਰਹੰਦ ਬਈ।
ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਐਨ ਡਬਲਯੂ ਬਲਾਕ ਵਿਖੇ ਬਾਲ ਕਵੀ ਦਰਬਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ
ਕਾਓ ਲਾਲਾਂ ਨੂੰ, ਇੱਕ ਗੁਰ ਦਾ ਗੜਵਾ ਹਾਜ਼ਰ ਹੈ, ਛਕੋ ਛਕਾਓ ਲਾਲਾਂ ਨੂੰ।
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਪਰ ਸਦਕੇ ਲਾਲ ਫੜਾ ਦਿੱਤੇ ਚੂਰੇਗਾ ਖੋਟੇ
ਕਰਮਾਂ ਨੂੰ ਉਸ ਗੰਗੂ ਥਾਂ ਕਿਤੇ ਮੈਂ ਹੁੰਦਾ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ, ਰੱਬ ਵਾਂਗੂ ਤੈਨੂੰ ਪੂਜਦਾ ਮੈਂ, ਪਲਕਾਂ ਤੇ ਬਿਠਾਉਂਦਾ ਲਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ
ਛਕਾਓ ਲਾਲਾਂ ਨੂੰ।
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ
ਛਕਾਓ ਲਾਲਾਂ ਨੂੰ।
ਬੰਦਾ ਜੱਗ ਤੇ ਕੰਕਰ ਵਰਗਾ ਏ, ਮੇਰਾ ਵਸ ਚੱਲੇ ਮੈਂ ਟਾਰ ਦਿਆਂ। ਤੁਸੀਂ ਹੁਕਮ ਕਰੋ ਤਾਂ ਅੱਗ ਲਾ ਕੇ ਮੈਂ ਆਪਣੇ ਆਪ ਨੂੰ ਵਾਰ ਦਿਆਂ। ਮੈਂ ਮੱਚ ਜਾਵਾਂ ਠੰਡ ਨਾ ਲੱਗੇ, ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ
ਛਕਾਓ ਲਾਲਾਂ ਨੂੰ।
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕਾਓ ਲਾਲਾਂ ਨੂੰ।
ਛਕੋ
ਇਹ ਬੱਚਾ ਤੇਰੇ ਕਦਮਾਂ ਵਿੱਚ ਬਹੁਤਾ ਚਿਰ ਨਹੀਂ ਬਹਿ ਸਕਦਾ, ਬਦਕਿਸਮਤ ਹਾਂ ਚਲੋ ਕਰ ਮੇਰੇ, ਮੈਂ ਇੰਨਾ ਵੀ ਨਹੀਂ ਕਹਿ ਸਕਦਾ, ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਘਰ ਲੈ ਕੇ ਜਾਂਦਾ
ਲਾਲਾਂ ਨੂੰ।
ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ
ਛਕਾਓ ਲਾਲਾਂ ਨੂੰ।
ਭਾਈ ਮੋਤੀ ਰਾਮ ਜੀ, ਉਹਨਾਂ ਨੂੰ ਕੋਟੀ ਕੋਟ ਨਮਸਕਾਰ, ਜਿਨ੍ਹਾਂ ਨੇ ਦੁੱਧ ਦੀ ਸੇਵਾ ਬਦਲੇ ਆਪਣਾ ਪੂਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ, ਸ਼ਹੀਦ ਕਰਵਾਇਆ। ਤੇ ਦੀਵਾਨ ਟੋਡਰਮਲ ਜੀ ਨੂੰ ਨਮਸਕਾਰ, ਜਿਨ੍ਹਾਂ ਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਕੇ ਮਾਤਾ ਜੀ ਦੇ ਤੇ ਬੱਚਿਆਂ ਦਾ ਸੰਸਕਾਰ ਕੀਤਾ ਸੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਸਕਰਨ ਸਿੰਘ।
ਵਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਚਾਲੀ ਸਿੰਘ ਸਰਸਾ ਨਦੀ ਦੇ ਕੰਢੇ ਤੋਂ ਲੰਘ ਕੇ ਚਮਕੌਰ ਦੀ ਗਲੀ ਅੰਦਰ ਸ਼ਾਮ ਨੂੰ ਪਹੁੰਚਦੇ ਹਨ। ਤਦ ਕੁਝ ਸਿੱਖਾਂ ਨੂੰ ਹੁਕਮ ਹੁੰਦਾ ਹੈ ਉਹ ਆਰਾਮ ਕਰਨਗੇ ਅਤੇ ਕੁਝ ਸਿੱਖਾਂ ਨੂੰ ਹੁਕਮ ਹੁੰਦਾ ਹੈ ਉਹ ਪਹਿਰਾ ਦੇਣਗੇ। ਇਹ 'ਚ ਬੜੇ ਅੱਲਾ ਯਾਰ ਖਾਨ ਦੇ ਕੀਮਤੀ ਬੋਲ ਨੇ ਕਿ ਕਈ ਲੇਟ ਗਏ ਜ਼ਮੀਨ ਪਰ ਪੋਛ ਵਿਛਾਕਰ, ਕਈ ਪਹਿਰਾ ਦੇਣੇ ਲਗੇ ਤਲਵਾਰ ਉਠਾਕਰ। गोबिंद भी सभा हुए खैमों में जाकर, पता चला कि वो बैठे हैं गर्दन को झुकाकर। उनके मुंह से निकलता वाहेगुरु वाहेगुरु वाहेगुरु, सिर्फ तू ही तू, तू ही तू, तू ही तू। ਫਿਰ ਕੁਝ ਦੇਰ ਬਾਅਦ ਭਾਈ ਦਇਆ ਸਿੰਘ ਜੀ ਗੁਰੂ ਮਹਾਰਾਜ ਜੀ ਕੋਲ ਆਉਂਦੇ ਹਨ ਅਤੇ ਉਹਨਾਂ ਤੋਂ ਪੁੱਛਦੇ ਹਨ, ਗੁਰੂ ਮਹਾਰਾਜ ਜੀ, ਕੱਲ੍ਹ ਸਵੇਰ ਨੂੰ ਇੱਥੇ ਕੀ ਵਾਪਰਨਾ ਏ? ਤਦ ਗੁਰੂ ਮਹਾਰਾਜ ਜੀ ਕੀ ਆਖਦੇ ਹਨ, ਇਸ ਵਿੱਚ ਇਹੋ ਪੇਸ਼ ਕੀਤਾ ਜਾਂਦਾ ਹੈ। ਐ ਸਰਸਾ ਨੂੰ ਲੰਘ ਕੇ ਕੱਚੀ ਹਵੇਲੀ ਵਿੱਚ ਆ ਕੇ ਤੇ ਕਲਗੀਧਰ ਬਹਿ ਗਏ ਆਸਣ ਪਲੰਘੇ ਤੇ ਲਾ ਕੇ ਤੇ। ਸਿੱਖਾਂ ਨੇ ਪੁੱਛਿਆ, ਕਹਿੰਦੇ ਗੁਰੂ ਜੀ ਸੁਣਾ ਕੇ ਤੇ, ਇੱਥੇ ਕੁਝ ਸਿੰਘਾਂ ਵਾਲੇ ਵੇਖਾਂਗੇ ਜੋਹਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ। ਆ ਗਏ ਚੜ੍ਹ ਲੱਖਾਂ ਵੈਰੀ, ਜਿਹੜੀ ਸੀ ਮੰਜ਼ਿਲ ਸਾਡੀ ਹੱਲਾ ਅਧੂਰੀ ਓ, ਰਹਿੰਦੀ ਸੀ ਧਾਕ ਜਿਹੜੀ ਕਰਨੀ ਹੈ ਪੂਰੀ ਓ। ਲੱਗੇ ਸਨ ਜੁੰਮੇ ਜਿਹੜੇ ਕੰਮ ਜ਼ਰੂਰੀ ਓ। ਕਈਆਂ ਦੇ ਸਿਰ ਤੇ ਬਿਜਲੀ ਮੌਤ ਦੀ ਖੜਕੂਗੀ, ਰਣ ਦੇ ਵਿੱਚ ਚੰਡੀ ਸਿੰਘੋ ਮਰਦਾਂ ਦੀ ਖੜਕੂਗੀ। ਰਣ ਦੇ ਵਿੱਚ ਤੇਗ ਸੂਰਮਿਓ ਦਸਵਾਂ ਗੁਰ ਫੜਨ ਵਾਸਤੇ ਕਰਦੇ ਸੀ ਹੀਲਾ ਸੀ। ਸਿੰਘਾਂ ਨਾਲ ਕਿਵੇਂ ਲੜਨਾ ਪੈ ਗਿਆ ਰੰਗ ਪੀਲਾ ਸੀ। ਮਾਰੋ ਡੰਗ ਵਿਸ਼ਾਂ ਘੋਲ ਕੇ ਨਾਗ ਜ਼ਹਿਰੀਲੇ ਸੀ। ਆ ਗਏ ਅਨੰਦਪੁਰੀ ਤੋਂ ਰੱਖਦੇ ਜੋ ਖੋਹਰ ਨੂੰ, ਵੈਰੀ ਨੇ ਆ ਕੇ ਘੇਰਾ ਪਾ ਲਿਆ ਚਮਕੌਰ ਨੂੰ।
ਅਨੰਦਪੁਰ ਛੱਡ ਕੇ ਆਪਣਾ, ਹਾਂ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ
ਅਨੰਦਪੁਰ ਛੱਡ ਕੇ ਆਪਣਾ,
ਹਾਂ, ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਲੋੜ ਪਈ ਜਦ ਪਿਓ ਵਾਰਨ ਦੀ, ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੀ ਕਰਿਆ ਅੱਜ ਤੱਕ।
ਹੋਇਆ ਨਾ। ਚਾਰ ਪੁੱਤਰ ਉਹਨਾਂ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦਸ਼ਮੇਸ਼ ਪਿਤਾ ਜਿਹਾ ਦੁਨੀਆ ਵਿੱਚ ਕੋਈ ਹੋਇਆ ਨਾ। ਚਾਰ ਪੁੱਤਰ ਉਹਨਾਂ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ। ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ। ਜਿਸ ਦੀ ਤੇਗ ਦੀ ਧਾਰ ਦੇ ਅੱਗੇ ਜ਼ਾਲਮ ਕੋਈ ਖਲੋਇਆ ਨਾ। ਚਾਰ ਪੁੱਤਰ ਉਹਨਾਂ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲਕੋਇਆ ਨਾ।
ਤੇਰੇ ਜਿਹਾ ਬਾਦਸ਼ਾਹ ਕੋਈ ਨਾ ਜਹਾਨ ਤੇ, ਉਮਰ ਤੂੰ ਆਪਣੀ ਪੰਥ ਦੇ ਨਾਂ ਕਰ ਗਿਆ। ਸੁਣ ਬਾਜਾਂ ਵਾਲਿਆ, ਕੁਰਬਾਨੀਆਂ ਦੀ ਹੱਦ ਤੂੰ ਕਰ ਗਿਆ। ਜਿਗਰਾ ਕਿੱਥੋਂ ਮਿਲਿਆ ਸੀ ਨਿੱਕੇ ਤੇਰੇ ਲਾਲਾਂ ਨੂੰ, ਜਿਗਰਾ ਕਿੱਥੋਂ ਮਿਲਿਆ ਸੀ ਨਿੱਕੇ ਤੇਰੇ ਲਾਲਾਂ ਨੂੰ, ਨੀਹਾਂ ਤੋਂ ਮਜ਼ਬੂਤ ਕਰ ਗਏ ਮਜ਼ਹਬ ਦੇ ਮਹਿਲਾਂ ਨੂੰ, ਨੀਹਾਂ ਤੋਂ ਮਜ਼ਬੂਤ ਕਰ ਗਏ ਮਜ਼ਹਬ ਦੇ ਮਹਿਲਾਂ ਨੂੰ।
ਜੀ ਕੀ ਫਤਿਹ। ਓ ਵਾਸੀ ਪੁਰੀ ਅਨੰਦਾ ਦਾ, ਹੱਕ ਸੱਚ ਦੇ ਰਾਹ ਦਾ ਰਾਹੀ ਹੈ। ਇੱਕ ਮਾਲਾ ਸਿਰ ਤੇ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਹੈ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵੀ ਗੱਲਣ ਤੋੜ ਦਿੱਤੇ। ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਕਦੇ ਸਰਸਾ ਨੇ, ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ। ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ। ਇਤਿਹਾਸ 'ਚ ਸਾਡੀਆਂ ਲੀਹਾਂ ਨੇ।
ਦੋ ਵਾਰੇ ਵਿੱਚ ਸਰਹੰਦ ਦੇ ਨੇ, ਦੋ ਵਾਰੇ ਵਿੱਚ ਚਮਕੌਰ ਸੋਹਣੇ।
ਤੇਰੀ ਤੇਗ, ਤੀਰ ਤੇ ਰਾਗ ਉੱਚੇ, ਤੇਰੇ ਪੁੱਤਾਂ ਨਾਲ ਦੇ ਨਹੀਂ ਫਿਰ ਪੁੱਤ ਹੋਣੇ, ਤੇਰੇ ਪੁੱਤਾਂ ਨਾਲ ਦੇ ਨਹੀਂ ਫਿਰ ਪੁੱਤ ਹੋਣੇ। ਇਹ ਕਵਿਤਾ ਅਸੀਂ ਪੜ੍ਹ
ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ ਵਿੱਚ ਦਾਦੀ। ਨੀਹਾਂ ਵਿੱਚ ਲਾਲ ਦਿਸਣ, ਬੈਠੀ ਠੰਡੇ ਬੁਰਜ ਵਿੱਚ ਦਾਦੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ। ਮੈਂ ਨੀ ਲਾਈਟਾਂ ਸ਼ੈਡਾਂ ਲਾ ਕੇ ਆਪਣਾ ਘਰ ਸਜਾਉਣਾ, ਸਰਬੰਸ ਦਾਨੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਣਾ, ਆਪਣਾ ਸੀਸ ਝੁਕਾਉਣਾ। ਹਫਤਾ ਸ਼ਹੀਦੀ ਏ ਜੀ, ਬਸ ਸੁਣਨੇ ਰਾਗੀ ਢਾਡੀ। ਹਫਤਾ ਸ਼ਹੀਦੀ ਏ ਜੀ, ਬਸ ਸੁਣਨੇ ਰਾਗੀ ਢਾਡੀ। ਦੱਸ ਦੇਵੋ ਬੱਚਿਆਂ ਨੂੰ, ਇਹੋ ਕ੍ਰਿਸਮਸ ਨਹੀਂ ਸਾਡੀ।
ਮੇਰਾ ਲਾਲ ਨੀ, ਦੱਸ ਨੀ ਹਾਏ ਮੈਨੂੰ, ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਏ ਮੇਰਾ ਲਾਲ ਨੀ।
ਜਾਓ, ਇੱਕ ਵਾਰੀ ਸਾਰੀ ਸੰਗਤ ਦੀ ਫੋਟੋ ਲੈ ਆਓ ਬਸ। ਕੱਟਾ ਕਰਨਾ ਕੁਝ ਨਹੀਂ ਹੈ, ਕੱਟਣਾ ਨਹੀਂ ਹੈ, ਕੁਝ ਨਹੀਂ ਕਰਨਾ, ਬਸ ਐਵੇਂ ਆ ਕੇ ਮੈਨੂੰ ਦੇ ਦੇਣਾ ਬਸ।
ਦੇਵਾਂ ਕੀ ਜਵਾਬ ਮੈਨੂੰ, ਪੁੱਛਦੇ ਨੇ ਯਾਰ ਦੋਵੇਂ, ਘੜੀ ਮੁੜੀ ਕਰਦੇ ਸਵਾਲ ਨੀ। ਕਿੱਧਰ ਗਿਆ ਏ ਮੇਰਾ ਲਾਲ ਨੀ। ਝਿੜਕਾਂ ਨਾ ਮਾਰ ਸਕਾਂ, ਚੁੱਪ ਵੀ ਕਰਾਵਾਂ ਨਾ, ਲਾਰੇ ਲਾ ਕੇ ਵਕਤ ਗੁਜ਼ਾਰ ਨੇ ਬਾਰ ਬਾਰ। ਗੱਲ ਕਰ ਜੀਤ ਤੇ ਜੁਝਾਰ ਦੀ, ਕਿੱਧਰ ਗਿਆ ਏ ਮੇਰਾ ਲਾਲ ਨੀ। ਮੇਰਾ ਸਾਥ ਜ਼ਰੂਰ ਅਸੀਂ, ਝੂਠੀ ਮੂਠੀ ਹੌਸਲਾ ਦੇ, ਗੰਢ ਬੱਧੀ ਰਹੀ ਹਾਂ ਮੈਂ ਟਾਲ ਦੀ। ਤੋਂ ਵੱਖ ਹੋ ਕੇ ਰਾਹੇ ਨੇ ਉਡੀਕਦੇ ਕੇ, ਵੱਡੇ ਵੀਰ ਆਪੇ ਲੱਭ ਲੈਣਗੇ, ਵੱਡੇ ਵੀਰ ਆਪੇ ਲੱਭ ਲੈਣਗੇ। ਆਉਗੇ ਜ਼ਰੂਰ, ਸਾਨੂੰ ਕਰਦੇ ਪਿਆਰ ਬੜਾ, ਸਾਡੇ ਤੋਂ ਬਿਨਾਂ ਕਦੇ ਰਹਿਣਗੇ। ਦੱਸ ਨੀ ਹਾਏ ਮੈਨੂੰ, ਦੇ ਨੀ ਸੁਨੇਹਾ ਕੋਈ, ਕਿੱਧਰ ਗਿਆ ਏ ਮੇਰਾ ਲਾਲ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਹੁਣ ਆਪ ਜੀ ਨੂੰ ਅਗਲਾ ਪ੍ਰੋਗਰਾਮ ਮੈਡਮ ਨਵਨੀਤ ਕੌਰ ਜੀ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ।